ਪਿਛਲੀਆਂ ਸਰਕਾਰਾਂ ਨੇ ਰਿਜ਼ਰਵੇਸ਼ਨ ਚੋਰੀ ਕਰਾਈਆਂ, ਰਿਜ਼ਰਵੇਸ਼ਨ ਚੋਰਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਹੁਣ ਬਦਲਾਅ ਵਾਲੀ ਸਰਕਾਰ ਆ ਗਈ, ਇਹਨਾਂ ਨੇ ਵੀ ਡੱਕਾ ਨਹੀਂ ਤੋੜਿਆ ਜੀ। ਮੇਰੀ ਮੰਗ ਹੈ, ਜਿੰਨੀਆਂ ਵੀ ਸ਼ਿਕਾਇਤਾਂ ਰਿਜ਼ਰਵੇਸ਼ਨ ਚੋਰਾਂ ਖਿਲਾਫ ਪਹੁੰਚੀਆਂ ਸਰਕਾਰ ਕੋਲ, ਉਹਨਾਂ ਖਿਲਾਫ FIR ਦਰਜ ਕੀਤੀ ਜਾਵੇ ਜੀ। ਇਸ ਮੰਗ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠਾ ਜੀ ਮੈਂ। ਸਾਡੇ ਨਾਲ ਅਨਿਆਂ, ਧੱ/ਕਾ ਸਦੀਆਂ ਤੋਂ ਹੁੰਦਾ ਹੋਇਆ ਹੈ ਤੇ ਹੋ ਰਿਹਾ ਹੈ। ਲੋਕਾਂ ਨੂੰ ਜਾਣਕਾਰੀ ਮਿਲੇ, ਲੋਕ ਜਾਗਰੂਕ ਹੋਣ। SC, BC ਸਮਾਜ ਦੀ ਚੋਰੀਆਂ ਹੋਈਆਂ ਜੀ ਨੌਕਰੀਆਂ, ਯੋਗ ਵਿਅਕਤੀਆਂ ਦੀ, ਨੌਜਵਾਨ ਜਿਹੜੇ ਯੋਗ ਸੀਗੇ, ਉਹਨਾਂ ਦੇ ਰਿਜ਼ਰਵੇਸ਼ਨ ਚੋਰੀ ਕਰਕੇ ਜਨਰਲ ਵਰਗ ਦੇ ਲੱਗੇ ਆ ਨੌਕਰੀਆਂ ਜੀ।
ਦੋਸਤੋ, ਪਾਕਿਸਤਾਨੀ ਸ਼ਾਇਰ ਬਾਬਾ ਨਜਮੀ ਜੀ ਨੇ ਲਿਖਿਆ ਕਿ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਤਾਂ ਅੱਜ ਇਹ ਗੱਲ ਬਿਲਕੁਲ ਆ ਜਿਹੜੀ ਉਹ ਸੱਚ ਹੁੰਦੀ ਸਾਨੂੰ ਨਜ਼ਰ ਆ ਰਹੀ ਆ। ਇਸ ਟਾਈਮ ਕੋਟਕਪੂਰਾ ਦੀ ਸਬ ਡਿਵੀਜ਼ਨ ਦੇ ਸਾਹਮਣੇ ਅਸੀਂ ਖੜ੍ਹੇ ਹੋਏ ਹਾਂ, ਕਚਹਿਰੀਆਂ ਦੇ ਸਾਹਮਣੇ, ਜਿੱਥੇ ਇੱਕ ਵਿਅਕਤੀ ਹੈ ਜਿਹੜਾ ਉਹ ਰਿਜ਼ਰਵੇਸ਼ਨ ਚੋਰ ਫੜੋ ਮੁਹਿੰਮ ਦੇ ਤਹਿਤ ਆ ਜਿਹੜਾ ਅੱਜ ਇੱਥੇ ਭੁੱਖ ਹੜਤਾਲ ਤੇ ਬੈਠਾ। ਤਾਂ ਬਹੁਤ ਸਾਰੇ ਮੋਰਚੇ ਲੱਗੇ, ਮੋਹਾਲੀ ਦੇ ਵਿੱਚ ਵੀ ਮੋਰਚਾ ਲੱਗਿਆ ਕਿ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗਿਆ ਔਰ ਬਹੁਤ ਸਾਰੇ ਕੇਸ ਉਹਦੇ ਵਿੱਚੋਂ ਨਿਕਲ ਕੇ ਸਾਹਮਣੇ ਆਏ। ਤਾਂ ਅੱਜ ਇਹ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜਿਹੜੇ ਬਾਈ ਜੀ ਇੱਥੇ ਭੁੱਖ ਹੜਤਾਲ ਤੇ ਬੈਠੇ ਆ, ਉਹ ਸਾਡੇ ਨਾਲ ਮੌਜੂਦ ਆ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ। ਸਵਾਗਤ ਆ ਬਾਈ ਜੀ।
ਸਵਾਗਤ ਹੈ ਜੀ ਆਪ ਜੀ ਦੇ ਮੌੜ ਚੈਨਲ ਦਾ ਜੀ, ਜੋ ਮੇਰੀ ਆਵਾਜ਼ ਲੈਣ ਲਈ ਜਨਤਾ ਤੱਕ ਪਹੁੰਚਾਉਣਗੇ। ਧੰਨਵਾਦ ਜੀ।
ਇੱਕ ਤਾਂ ਤੁਹਾਡਾ ਨਾਮ ਕੀ ਹੈ ਜੀ ਤੇ ਦੂਸਰਾ ਤੁਹਾਡੀਆਂ ਮੰਗਾਂ ਕੀ ਨੇ?
ਮੈਂ ਡਾਲਚੰਦ ਪੰਵਾਰ, ਸਮਾਜਿਕ ਕਾਰਜਕਰਤਾ ਜੈਤੋ ਤੋਂ ਹਾਂ ਜੀ। ਮੈਂ ਸਮਾਜਿਕ ਨਿਆਂ ਦੀ ਲੜਾਈ ਲੜ ਰਿਹਾ ਜੀ। ਪਿਛਲੇ ਲੰਮੇ ਸਮੇਂ ਤੋਂ ਵੇਖਿਆ ਗਿਆ ਹੈ ਜੀ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਰਿਜ਼ਰਵੇਸ਼ਨ ਚੋਰਾਂ ਖਿਲਾਫ ਮੁੱਦਾ ਭਖਿਆ ਹੋਇਆ ਜੀ। ਪਿਛਲੀਆਂ ਸਰਕਾਰਾਂ ਨੇ ਰਿਜ਼ਰਵੇਸ਼ਨ ਚੋਰੀ ਕਰਾਈਆਂ, ਰਿਜ਼ਰਵੇਸ਼ਨ ਚੋਰਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਹੁਣ ਬਦਲਾਅ ਵਾਲੀ ਸਰਕਾਰ ਆ ਗਈ, ਇਹਨਾਂ ਨੇ ਵੀ ਡੱਕਾ ਨਹੀਂ ਤੋੜਿਆ ਜੀ। ਸਾਲ ਭਰ ਹੋ ਗਿਆ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਵਿਖੇ ਲੱਗਿਆ ਹੋਇਆ ਜੀ, ਰਿਜ਼ਰਵੇਸ਼ਨ ਚੋਰਾਂ ਖਿਲਾਫ ਕਾਰਵਾਈ ਕਰਨ ਹਿੱਤ। ਪਰ ਮਜਾਲ ਹੈ ਸਰ, ਭਗਵੰਤ ਮਾਨ ਸਰਕਾਰ ਨੇ ਇੱਕ ਵੀ ਰਿਜ਼ਰਵੇਸ਼ਨ ਚੋਰਾਂ ਖਿਲਾਫ FIR ਦਰਜ ਕੀਤੀ ਹੋਵੇ। ਤੇ ਐਸੇ ਮੁੱਦੇ ਨੂੰ ਲੈ ਕੇ ਅੱਜ ਮੈਂ ਇੱਕ ਦਿਨਾ ਭੁੱਖ ਹੜਤਾਲ ਕੋਟਕਪੂਰਾ ਸਬ ਡਿਵੀਜ਼ਨ ਦਫ਼ਤਰ ਸਾਹਮਣੇ ਬੈਠਾ ਜੀ। ਮੇਰੀ ਮੰਗ ਹੈ, ਜਿੰਨੀਆਂ ਵੀ ਸ਼ਿਕਾਇਤਾਂ ਰਿਜ਼ਰਵੇਸ਼ਨ ਚੋਰਾਂ ਖਿਲਾਫ ਪਹੁੰਚੀਆਂ ਸਰਕਾਰ ਕੋਲ, ਉਹਨਾਂ ਖਿਲਾਫ FIR ਦਰਜ ਕੀਤੀ ਜਾਵੇ ਜੀ। ਇਸ ਮੰਗ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠਾ ਜੀ ਮੈਂ।
ਅੱਛਾ ਬਾਈ ਜੀ, ਪਿਛਲੇ ਸਮੇਂ ਦੇ ਦੌਰਾਨ ਮੋਹਾਲੀ ਮੋਰਚਾ ਵੀ ਲੱਗਿਆ, ਤੁਸੀਂ ਉਸ ਮੋਰਚੇ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਇਸ ਭੁੱਖ ਹੜਤਾਲ ਤੇ ਬੈਠਣ ਤੋਂ ਪਹਿਲਾਂ, ਜਾਂ ਜਿਹੜੇ ਉਸ ਮੋਰਚੇ ਦੇ ਆਗੂ ਸੀ ਉਹਨਾਂ ਨਾਲ ਨਹੀਂ ਸੰਪਰਕ ਕੀਤਾ?
ਨਹੀਂ ਜੀ, ਉਹ ਮੋਰਚਾ ਚੱਲਿਆ ਜਾਂਦਾ ਹੈ ਲੋਕਾਂ ਨੂੰ ਜਾਗਰਿਤ ਕਰਨ ਲਈ ਵੀ ਸਾਡੇ ਨਾਲ ਅਨਿਆਂ, ਧੱ/ਕਾ ਸਦਾ ਤੋਂ ਹੁੰਦਾ ਹੋਇਆ ਹੈ ਤੇ ਹੋ ਰਿਹਾ ਹੈ। ਲੋਕਾਂ ਨੂੰ ਜਾਣਕਾਰੀ ਮਿਲੇ, ਲੋਕ ਜਾਗਰੂਕ ਹੋਣ। SC, BC ਸਮਾਜ ਦੀ ਚੋਰੀਆਂ ਹੋਈਆਂ ਜੀ ਨੌਕਰੀਆਂ, ਯੋਗ ਵਿਅਕਤੀਆਂ ਦੀ, ਨੌਜਵਾਨ ਜਿਹੜੇ ਯੋਗ ਸੀਗੇ, ਉਹਨਾਂ ਦੇ ਰਿਜ਼ਰਵੇਸ਼ਨ ਚੋਰੀ ਕਰਕੇ ਜਨਰਲ ਵਰਗ ਦੇ ਲੱਗੇ ਆ ਨੌਕਰੀਆਂ ਜੀ।
ਅੱਛਾ, ਇਸ ਜੋ ਮੋਰਚਾ ਲੱਗਿਆ ਹੋਇਆ ਸੀ ਤਾਂ ਉਸ ਸਮੇਂ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ, ਤਾਂ ਇੱਕ ਅਹਿਮ ਖਬਰ ਆ ਜਿਹੜੀ ਉਹ ਸਾਨੂੰ ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਦੇ ਵਿੱਚ ਦੇਖਣ ਨੂੰ ਮਿਲੀ ਕਿ ਜੋ ਪੰਜਾਬੀ ਗਾਇਕ ਨੇ ਅੰਮ੍ਰਿਤ ਮਾਨ ਜੀ, ਉਹਨਾਂ ਦੇ ਪਿਤਾ ਦੇ ਉੱਪਰ ਵੀ ਇਲਜ਼ਾਮ ਲੱਗੇ ਕਿ ਉਹਨਾਂ ਦਾ ਜਾਅਲੀ ਸਰਟੀਫਿਕੇਟ ਬਣਿਆ ਹੋਇਆ। ਕੀ ਉਸ ਖਬਰ ਤੋਂ ਬਾਅਦ ਉਹਨਾਂ ਦੇ ਉੱਪਰ ਕੋਈ ਕਾਰਵਾਈ ਹੋਈ ਜਾਂ ਫਿਰ ਉਹ ਕਾਰਵਾਈ ਉੱਥੇ ਜਿਹੜੀ ਰੋਕ ਦਿੱਤੀ ਗਈ ਆ?
ਅੰਮ੍ਰਿਤ ਮਾਨ ਦੇ ਪਿਓ ਤੇ ਕੋਈ ਕਾਰਵਾਈ ਨਹੀਂ ਹੋਈ, ਸਗੋਂ ਉਹ ਰਿਟਾਇਰਮੈਂਟ ਹੋ ਕੇ ਬਾਹਰ ਚਲਾ ਗਿਆ ਜੀ। ਉਹਦੇ ਬੱਚੇ ਉਸ ਚੋਰੀ ਦੇ ਪੈਸੇ ਦੇ ਐਸ਼ੋ ਆਰਾਮ 'ਚ ਪੜ੍ਹ ਰਹੇ ਹੈ ਜੀ। ਮਜਾਲ ਹੈ ਸਰਕਾਰ ਨੇ ਉਸ ਬੰਦੇ ਦੇ ਖਿਲਾਫ ਕੋਈ FIR ਕੱਟੀ ਹੋਵੇ ਜਾਂ ਕੋਈ ਕਾਰਵਾਈ ਕੀਤੀ ਹੋਵੇ।
ਹੁਣ ਤੱਕ ਇਸ ਜੋ ਮੋਰਚਾ ਲੱਗਿਆ ਹੋਇਆ ਜਾਂ ਤੁਸੀਂ ਜੋ ਲਗਾਤਾਰ ਪ੍ਰਚਾਰ ਕਰ ਰਹੇ ਹੋ, ਬਹੁਤ ਸਾਰੇ ਨਾਅਰੇ ਵੀ ਤੁਹਾਡੇ ਕੰਧਾਂ ਦੇ ਉੱਪਰ ਲਿਖੇ ਲੋਕਾਂ ਨੂੰ ਪੜ੍ਹਨ ਨੂੰ ਮਿਲਦੇ ਆ, ਤਾਂ ਹੁਣ ਤੱਕ ਕਿੰਨੇ ਕੇਸ ਆ ਜਿਹੜੇ ਇਸ ਜੋ ਤੁਸੀਂ ਕਿਹਾ ਵੀ ਜਾਅਲੀ ਸਰਟੀਫਿਕੇਟ ਵਾਲੇ, ਹੁਣ ਤੱਕ ਕਿੰਨੇ ਕੇਸ ਆ ਜਿਹੜੇ ਉਹ ਸਾਹਮਣੇ ਆਏ ਆ?
ਸਰਕਾਰ ਦੇ ਕੋਲ ਹਜ਼ਾਰਾਂ ਹੀ ਦਰਖਾਸਤਾਂ ਗਈਆਂ ਜੀ ਰਿਜ਼ਰਵੇਸ਼ਨ ਚੋਰੀਆਂ ਦੀਆਂ, ਪਰ ਮਜਾਲ ਹੈ ਬਦਲਾਅ ਵਾਲੀ ਸਰਕਾਰ ਨੇ ਇੱਕ ਵੀ ਰਿਜ਼ਰਵੇਸ਼ਨ ਚੋਰ ਖਿਲਾਫ ਕਾਰਵਾਈ ਨਹੀਂ ਕੀਤੀ ਜੀ।
ਕਿਉਂ ਨਹੀਂ ਕੀਤੀ ਕਾਰਵਾਈ, ਕੀ ਕਾਰਨ ਮੰਨਦੇ ਹੋ?
ਮਨੂਵਾਦੀ ਸਰਕਾਰਾਂ ਹੈ ਜੀ, ਮਨੂਵਾਦੀ ਸੋਚ ਚਲੀ ਆ ਰਹੀ ਹੈ ਜੀ ਇਹਨਾਂ ਨੂੰ ਦਬਾ ਕੇ ਰੱਖਣ ਦੀ। ਲੋਕਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ SC, BC ਸਮਾਜ ਇਕੱਠਾ ਹੋਵੇ, ਉਹਨਾਂ ਦੀ ਨੌਕਰੀਆਂ ਚੋਰੀਆਂ ਹੋਈਆਂ ਹੈ, ਸੰਘਰਸ਼ ਕਰਨਾ ਚਾਹੀਦਾ ਹੈ ਜੀ। ਮੇਰੀ ਮੰਗ ਇਹੀ ਹੈ ਜੀ, ਸਰਕਾਰ ਉਹਨਾਂ ਚੋਰਾਂ ਖਿਲਾਫ FIR ਦਰਜ ਕਰੇ ਜੀ।
ਇਹ ਤੁਹਾਡੀ ਜਿਹੜੀ ਭੁੱਖ ਹੜਤਾਲ ਆ, ਅੱਜ ਇੱਕ ਦਿਨ ਦੀ ਆ ਜਾਂ ਕਿਤੇ ਹੋਰ ਵੀ ਹੈ ਤੇ ਕਿੰਨੇ ਸਮੇਂ ਦੇ ਲਈ ਆ?
ਇਹ ਇੱਕ ਦਿਨਾਂ ਦੀ ਭੁੱਖ ਹੜਤਾਲ ਹੈ। ਕੱਲ੍ਹ ਫਰੀਦਕੋਟ ਡਿਪਟੀ ਕਮਿਸ਼ਨਰ ਦਫ਼ਤਰ ਲੱਗੂਗੀ।
ਕਿੰਨਾ ਸਮਾਂ ਬੈਠਦੇ ਹੁੰਦੇ ਹੋ ਤੁਸੀਂ?
9 ਤੋਂ 5 ਵਜੇ ਤੱਕ।
ਸੋ ਦੋਸਤੋ, ਇਹ ਸੀ ਗੱਲਬਾਤ ਉਹਨਾਂ ਬਾਈ ਜੀ ਹੋਣਾਂ ਦੇ ਨਾਲ ਜਿਹੜੇ ਇਕੱਲੇ ਹੀ ਆ ਜਿਹੜੇ ਅੱਜ ਭੁੱਖ ਹੜਤਾਲ ਤੇ ਬੈਠੇ ਹੋਏ ਆ। ਤਾਂ ਜਿੰਨੇ ਵੀ ਲੋਕ ਇਹ ਵੀਡੀਓ ਦੇਖ ਰਹੇ ਆ, ਤਾਂ ਉਹਨਾਂ ਨੂੰ ਕਦੇ ਨਾ ਕਦੇ ਇਹ ਸੋਚਣਾ ਚਾਹੀਦਾ ਕਿ ਜਿਹੜੇ ਬੰਦੇ ਅੱਜ ਇਕੱਲੇ ਸਾਡੀ ਲੜਾਈ ਲੜ ਰਹੇ ਆ, ਤਾਂ ਕਿਤੇ ਨਾ ਕਿਤੇ ਉਹਨਾਂ ਦਾ ਇਹਨਾਂ ਸੰਘਰਸ਼ਾਂ ਦੇ ਵਿੱਚ ਆ ਜਿਹੜਾ ਉਹ ਜ਼ਰੂਰ ਸਾਥ ਦੇਣਾ ਚਾਹੀਦਾ। ਤੁਸੀਂ ਜੁੜੇ ਰਹੋ Maur Television ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।